ਅੱਜ ਕੱਲ੍ਹ ਦੇ ਮੌਸਮ 'ਚ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਹਰ ਫੈਮਿਲੀ ਵਿੱਚ 2, 3, 4 ਲੋਕਾਂ ਸਭ ਨੂੰ ਵਾਇਰਲ ਫੀਵਰ ਹੋ ਰਿਹਾ ਹੈ। ਕੁਝ ਲੋਕਾਂ ਦੀ ਇਮਿਊਨਿਟੀ ਵੀ ਵੀਕ ਹੈ। ਕੁਝ ਅਸੀਂ ਇਹ ਵੀ ਕਰਦੇ ਹਾਂ ਕਿ ਅੱਜ ਬੁਖਾਰ ਹੋਇਆ, ਅੱਜ ਹੀ ਠੀਕ ਹੋਣਾ ਚਾਹੀਦਾ ਹੈ ਤੇ ਅਸੀਂ ਫਟਾਫਟ ਹੋਰ ਦਵਾਈਆਂ ਲੈਣ ਚਲੇ ਜਾਂਦੇ ਹਾਂ। ਬਟ ਇਹ ਹੈ ਕਿ ਵਾਇਰਲ ਫੀਵਰ ਇੱਕ ਟਾਈਮ ਲੈਂਦਾ ਹੈ, 3 ਜਾਂ 5 ਜਾਂ 7 ਦਿਨ। ਬਟ ਇਹ ਹੈ ਕਿ ਸਾਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਅਗਰ ਵਾਇਰਲ ਫੀਵਰ ਹੈ, ਫੀਵਰ ਦੇ ਵਿੱਚ ਅਗਰ ਬੁਖਾਰ 100 ਹੈ ਜਾਂ ਉਸ ਤੋਂ ਉੱਪਰ ਹੈ, ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਕੋਈ ਵੀ ਬੁਖਾਰ ਰੋਕਣ ਲਈ medicine ਲਓ। ਬਟ ਇਹ ਹੈ ਕਿ ਤੁਹਾਨੂੰ ਵਾਇਰਲ ਫੀਵਰ ਵਿੱਚ ਹਮੇਸ਼ਾ ਉਹਨੂੰ ਥੋੜ੍ਹਾ ਟਾਈਮ ਦੇਣਾ ਚਾਹੀਦਾ ਤਾਂ ਕਿ ਉਹ ਆਪਣੇ ਆਪ ਹੀ ਬਾਡੀ ਦੀ ਇਮਿਊਨਿਟੀ ਇੰਨੀ ਅੱਛੀ ਹੁੰਦੀ ਹੈ ਕਿ ਉਹਨੂੰ ਕੰਟਰੋਲ ਕਰ ਲੈਂਦੀ ਹੈ। ਪਾਣੀ ਦੀ ਹਾਈਡਰੇਸ਼ਨ ਅੱਛੀ ਰੱਖੋ ਤਾਂ ਕਿ ਜਿਹੜਾ ORS ਹੈ, ਨਿੰਬੂ ਪਾਣੀ ਹੈ, ਕੋਕੋਨਟ ਵਾਟਰ ਹੈ, ਇਹ ਚੀਜ਼ਾਂ ਲੈਂਦੇ ਰਹੋ, ਫਰੂਟਸ ਲਓ ਅੱਛੀ, ਮਤਲਬ ਇੱਦਾਂ ਦੀ healthy diet ਲਓ ਜਿਹੜੀ ਡਾਈਜੈਸਟ ਵੀ ਹੋ ਜਾਏ ਅੱਛੀ ਤਰ੍ਹਾਂ।
ਮੈਮ, ਹਰ ਜਗ੍ਹਾ ਤੇ ਹੁਣ ਜਦੋਂ ਵੀ ਅਸੀਂ ਮੈਡੀਕਲ ਸਟੋਰ ਜਾਂਦੇ ਹਾਂ, ਦੱਸਦੇ ਹਾਂ ਵਾਇਰਲ ਹੈ, ਐਂਟੀਬਾਇਓਟਿਕਸ ਜ਼ਰੂਰ ਦਿੰਦੇ ਨੇ ਨਾਲ, ਕਿ ਸਾਨੂੰ ਉਹ ਵੀ ਲੈਣੀਆਂ ਚਾਹੀਦੀਆਂ ਨੇ?
ਜਦ ਤੱਕ ਵਾਇਰਲ ਇਨਫੈਕਸ਼ਨ ਹੈ, ਤਦ ਤੱਕ ਐਂਟੀਬਾਇਓਟਿਕਸ ਦਾ ਕੋਈ ਰੋਲ ਨਹੀਂ ਹੈ ਬਾਡੀ ਦੇ ਵਿੱਚ। ਤਾਂ ਕੋਸ਼ਿਸ਼ ਇਹੀ ਕਰੋ ਕਿ ਡਾਈਟ ਐਸੀ ਖਾਓ ਕਿ ਜਿਹੜੀ ਬਾਡੀ ਆਸਾਨੀ ਨਾਲ ਡਾਈਜੈਸਟ ਕਰ ਪਾਏ, ਜੋ ਉਹਦੇ ਵਿੱਚ ਨਿਊਟਰੀਐਂਟਸ ਨੇ ਉਹ ਬਾਡੀ ਆਸਾਨੀ ਨਾਲ ਲੈ ਪਾਏ। ਜਿਵੇਂ ਕਿ ਆਪਾਂ ਨੂੰ ਜਿਹੜੀ ਕਾਰਬੋਹਾਈਡਰੇਟਸ ਨੇ, ਜਿੱਦਾਂ ਹਲਕੇ ਦਾਲ ਚਾਵਲ, ਜਿੱਦਾਂ ਸਭ ਤੋਂ ਅੱਛੀ ਡਾਈਟ ਇਹ ਹੁੰਦੀ ਹੈ ਕਿ ਹਲਕੇ ਦਾਲ ਚਾਵਲ ਖਾਓ ਕਿ ਤੁਸੀਂ ਜਿਹੜੀ ਉਹਦੇ ਸਾਰਾ ਕੁਛ ਆ ਗਿਆ, ਪ੍ਰੋਟੀਨ ਵੀ ਆ ਗਿਆ, ਕਾਰਬਸ ਵੀ ਆ ਗਈਆਂ, ਜੋ ਤੁਹਾਡੀ ਬਾਡੀ ਨੂੰ ਉਸ ਟਾਈਮ ਲੋੜ ਹੈ। ਕਿਉਂਕਿ ਬਾਡੀ ਦੇ ਫੀਵਰ ਦੇ ਵਿੱਚ ਮੈਟਾਬੋਲਿਜ਼ਮ ਤੇਜ਼ ਹੋ ਗਿਆ, ਬਾਡੀ ਨੂੰ ਐਨਰਜੀ ਚਾਹੀਦੀ ਹੈ। ਐਨਰਜੀ ਕਿੱਥੋਂ ਮਿਲੇਗੀ? ਕਾਰਬਸ ਤੋਂ, ਗਲੂਕੋਜ਼ ਤੋਂ। ਤੇ ਗਲੂਕੋਜ਼ ਲੈਵਲ ਆਪਣਾ ਮੇਨਟੇਨ ਜ਼ਰੂਰ ਰੱਖੋ ਜਦੋਂ ਵੀ ਤੁਹਾਨੂੰ ਵਾਇਰਲ। ਪੇਸ਼ੈਂਟ ਉਹੀ ਡਿਮਾਂਡ ਕਰਦਾ ਹੈ ਜੋ ਉਹਦੀ ਬਾਡੀ ਨੂੰ ਲੱਗਦਾ ਕਿ ਮੈਂ ਇਹ ਖਾ ਸਕਦਾ। ਜਦੋਂ ਬਾਡੀ ਇਹ ਰੱਬ ਨੇ ਐਸਾ ਅੱਛੀ ਮਤਲਬ ਬਾਡੀ ਦੀ ਬਣਾਈ ਹੈ ਇਮਿਊਨ ਸਿਸਟਮ ਕਿ ਉਹ ਚੀਜ਼ ਮੰਗੇਗੀ ਹੀ ਨਹੀਂ ਬਾਡੀ ਜਿਹੜੀ ਤੁਹਾਡੀ ਡਾਈਜੈਸਟ ਨਹੀਂ ਕਰ ਪਾਏਗੀ ਉਸ ਟਾਈਮ। ਜਿਵੇਂ ਕਿ ਡੇਂਗੂ ਦੇ ਵਿੱਚ ਜ਼ਿਆਦਾਤਰ ਪੇਨਸ ਐਸੀਆਂ ਹੁੰਦੀਆਂ ਕਿ ਬੰਦੇ ਨੂੰ ਲੱਗਦਾ ਕਿ ਜਿਹਨੂੰ ਆਪਾਂ ਬ੍ਰੇਕ ਬੋਨ ਫੀਵਰ ਕਹਿੰਦੇ ਹਾਂ, ਹੱਡ ਤੋੜ ਫੀਵਰ ਕਹਿੰਦੇ ਹਾਂ, ਕਿ ਬੰਦੇ ਨੂੰ ਬਹੁਤ ਜ਼ਿਆਦਾ ਪੇਨਸ ਬਹੁਤ ਜ਼ਿਆਦਾ ਹੁੰਦੀਆਂ, ਹੈਡੇਕ ਬਹੁਤ ਜ਼ਿਆਦਾ ਹੁੰਦਾ, ਹਾਈ ਗ੍ਰੇਡ ਫੀਵਰ ਹੋਏਗਾ, ਸਕਿਨ 'ਤੇ ਰੈਸ਼ ਹੋ ਜਾਏਗੀ, ਵੋਮਿਟਿੰਗ ਹੋ ਸਕਦੀ ਹੈ। ਮਤਲਬ ਇੱਦਾਂ ਦੇ ਕੁਝ ਸਿੰਪਟਮ ਨੇ ਜਿਹੜੇ ਕਿ ਡੇਂਗੂ ਦਾ ਪਤਾ ਲੱਗ ਜਾਂਦਾ ਕਿ ਡੇਂਗੂ ਹੀ ਹੈ।
ਵਾਇਰਲ ਫੀਵਰ ਅੱਜਕੱਲ੍ਹ ਆਮ ਹੋ ਗਿਆ ਹੈ ਤੇ ਹਰ ਜਗ੍ਹਾ ਤੇ ਇਸ ਦੀ ਚਰਚਾ ਚੱਲ ਰਹੀ ਹੈ ਕਿ ਹਰ ਦੂਸਰੇ ਘਰ ਦੇ ਵਿੱਚ ਅੱਜਕੱਲ੍ਹ ਵਾਇਰਲ ਫੀਵਰ ਹੈ। ਤੇ ਅੱਜ ਸਾਡੇ ਨਾਲ ਡਾਕਟਰ ਦਮਨੀਤ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਇਸ ਫੀਵਰ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਕੱਲ੍ਹ ਦੇ ਮੌਸਮ 'ਚ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਹਰ ਫੈਮਿਲੀ ਵਿੱਚ 2, 3, 4 ਲੋਕਾਂ ਸਭ ਨੂੰ ਵਾਇਰਲ ਫੀਵਰ ਹੋ ਰਿਹਾ ਹੈ। ਇਹਦਾ ਕਾਰਨ ਇਹੀ ਹੈ ਕਿ ਇਹ ਜਿਹੜਾ ਮੌਸਮ ਹੈ ਹਿਊਮਿਡਿਟੀ ਵਾਲਾ, ਇਹਦੇ ਵਿੱਚ ਜਲਦੀ ਵਾਇਰਲ ਇਨਫੈਕਸ਼ਨ ਹੋ ਰਿਹਾ ਹੈ। ਕੁਝ ਲੋਕਾਂ ਦੀ ਇਮਿਊਨਿਟੀ ਵੀ ਵੀਕ ਹੈ। ਕੁਝ ਅਸੀਂ ਇਹ ਵੀ ਕਰਦੇ ਹਾਂ ਕਿ ਅੱਜ ਬੁਖਾਰ ਹੋਇਆ, ਅੱਜ ਹੀ ਠੀਕ ਹੋਣਾ ਚਾਹੀਦਾ ਤੇ ਅਸੀਂ ਫਟਾਫਟ ਹੋਰ ਦਵਾਈਆਂ ਲੈਣ ਚਲੇ ਜਾਂਦੇ ਹਾਂ। ਬਟ ਇਹ ਹੈ ਕਿ ਵਾਇਰਲ ਫੀਵਰ ਇੱਕ ਟਾਈਮ ਲੈਂਦਾ ਹੈ, 3 ਜਾਂ 5 ਜਾਂ 7 ਦਿਨ। ਇਹ ਡਿਪੈਂਡ ਕਰਦਾ ਤੁਹਾਡੀ ਇਮਿਊਨਿਟੀ ਕਿੰਨੀ ਹੈ, ਤੁਸੀਂ ਕਿੰਨਾ ਅੱਛੀ ਤਰ੍ਹਾਂ ਆਪਣੇ ਆਪ ਨੂੰ ਮਤਲਬ ਡਾਈਟ ਦੇ ਰਹੇ ਹੋ, ਹਾਈਡਰੇਸ਼ਨ ਕਿੰਨੀ ਹੈ, ਤਾਂ ਕਿ ਅੱਛਾ ਪਾਣੀ ਦੀ ਇਨਟੇਕ ਹੈ ਕਿ ਨਹੀਂ ਹੈ। ਇਹਨਾਂ ਚੀਜ਼ਾਂ 'ਤੇ ਡਿਪੈਂਡ ਕਰਦਾ ਤੁਸੀਂ ਕਿੰਨੀ ਜਲਦੀ ਰਿਕਵਰ ਕਰਦੇ ਹੋ। ਬਟ ਇਹ ਕਿ ਸਾਨੂੰ ਕੋਸ਼ਿਸ਼ ਇਹੀ ਕਰਨੀ ਚਾਹੀਦੀ ਹੈ ਕਿ ਅਗਰ ਵਾਇਰਲ ਫੀਵਰ ਹੈ, ਫੀਵਰ ਦੇ ਵਿੱਚ ਅਗਰ ਬੁਖਾਰ 100 ਹੈ ਜਾਂ ਉਸ ਤੋਂ ਉੱਪਰ ਹੈ, ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਕੋਈ ਵੀ ਬੁਖਾਰ ਰੋਕਣ ਲਈ medicine ਲਓ। ਬਟ ਇਹ ਹੈ ਕਿ ਤੁਹਾਨੂੰ ਵਾਇਰਲ ਫੀਵਰ ਵਿੱਚ ਹਮੇਸ਼ਾ ਉਹਨੂੰ ਥੋੜ੍ਹਾ ਟਾਈਮ ਦੇਣਾ ਚਾਹੀਦਾ ਤਾਂ ਕਿ ਉਹ ਆਪਣੇ ਆਪ ਹੀ ਬਾਡੀ ਦੀ ਇਮਿਊਨਿਟੀ ਇੰਨੀ ਅੱਛੀ ਹੁੰਦੀ ਹੈ ਕਿ ਉਹਨੂੰ ਕੰਟਰੋਲ ਕਰ ਲੈਂਦੀ ਹੈ। ਬਾਕੀ ਉਹਦੇ ਵਿੱਚ ਤੁਸੀਂ ਡਾਈਟ, ਹਲਕੀ ਡਾਈਟ, ਹਲਕਾ ਖਾਣਾ ਜੋ ਤੁਸੀਂ ਡਾਈਜੈਸਟ ਕਰ ਸਕੋ, ਅੱਛਾ ਐਸਾ ਕਾਰਬੋਹਾਈਡਰੇਟਸ ਖਾਓ ਜਿਹੜਾ ਗਲੂਕੋਜ਼ ਲੈਵਲ ਮੇਨਟੇਨ ਰਹੇ, ਪਾਣੀ ਦੀ ਹਾਈਡਰੇਸ਼ਨ ਅੱਛੀ ਰੱਖੋ ਤਾਂ ਕਿ ਜਿਹੜਾ ORS ਹੈ, ਨਿੰਬੂ ਪਾਣੀ ਹੈ, ਕੋਕੋਨਟ ਵਾਟਰ ਹੈ, ਇਹ ਚੀਜ਼ਾਂ ਲੈਂਦੇ ਰਹੋ, ਫਰੂਟਸ ਲਓ ਅੱਛੀ, ਮਤਲਬ ਇੱਦਾਂ ਦੀ healthy diet ਲਓ ਜਿਹੜੀ ਡਾਈਜੈਸਟ ਵੀ ਹੋ ਜਾਏ ਅੱਛੀ ਤਰ੍ਹਾਂ ਔਰ ਜਿਹੜੀ ਹੈ ਤੁਹਾਡੀ ਬਾਡੀ ਦਾ ਗਲੂਕੋਜ਼ ਲੈਵਲ ਜਾਂ ਤੁਹਾਡੀ ਬਾਡੀ ਲਈ ਜੋ ਵੀ ਤੁਹਾਨੂੰ ਐਨਰਜੀ ਚਾਹੀਦੀ ਹੈ ਇੱਕ ਫੀਵਰ ਨਾਲ ਲੜਨ ਲਈ, ਉਹ ਮੇਨਟੇਨ ਰਹੇ।
ਇੱਕ ਮੈਮ, ਹਰ ਜਗ੍ਹਾ 'ਤੇ ਹੁਣ ਜਦੋਂ ਵੀ ਅਸੀਂ ਮੈਡੀਕਲ ਸਟੋਰ ਜਾਂਦੇ ਹਾਂ, ਦੱਸਦੇ ਹਾਂ ਵਾਇਰਲ ਹੈ, ਐਂਟੀਬਾਇਓਟਿਕਸ ਜ਼ਰੂਰ ਦਿੰਦੇ ਨੇ ਨਾਲ, ਕਿ ਸਾਨੂੰ ਉਹ ਵੀ ਲੈਣੀਆਂ ਚਾਹੀਦੀਆਂ ਨੇ?
ਦੇਖੋ, ਵਾਇਰਲ ਵਿੱਚ ਐਜ਼ ਸੱਚ ਐਂਟੀਬਾਇਓਟਿਕਸ ਤਾਂ ਹਮੇਸ਼ਾ ਸਾਨੂੰ ਬੈਕਟੀਰੀਆ ਤੋਂ ਬਚਾਉਣ ਲਈ ਹੁੰਦੀਆਂ ਨੇ। ਇਹ ਜ਼ਰੂਰ ਹੈ ਕਿ ਵਾਇਰਲ ਅਗਰ ਫੀਵਰ ਕੰਟਰੋਲ ਨਹੀਂ ਹੁੰਦਾ ਤਾਂ ਸੈਕੰਡਰੀਲੀ ਸਾਡੇ ਅੰਦਰ ਬੈਕਟੀਰੀਅਲ ਇਨਫੈਕਸ਼ਨ ਹੋ ਸਕਦਾ ਹੈ, ਬਟ ਜਦ ਤੱਕ ਵਾਇਰਲ ਇਨਫੈਕਸ਼ਨ ਹੈ ਤਦ ਤੱਕ ਐਂਟੀਬਾਇਓਟਿਕਸ ਦਾ ਕੋਈ ਰੋਲ ਨਹੀਂ ਹੈ ਬਾਡੀ ਦੇ ਵਿੱਚ, ਉਹ ਸਾਨੂੰ ਅਵੋਇਡ ਹੀ ਕਰਨੀਆਂ ਚਾਹੀਦੀਆਂ।
ਇਟ ਮੀਨ ਸਾਨੂੰ ਐਂਟੀਬਾਇਓਟਿਕਸ ਨੂੰ ਅਵੋਇਡ ਕਰਕੇ ਸਿਰਫ ਉਹੀ medicine ਨੂੰ ਕੰਜ਼ਿਊਮ ਕਰਨਾ ਚਾਹੀਦਾ ਜਿਹਦੇ ਵਿੱਚ ਪੈਰਾਸੀਟਾਮੋਲ ਹੋਵੇ ਜਾਂ ਡੋਲੋ ਵਰਗੀਆਂ medicine.
ਹਾਂ, ਕੁਝ ਵੀ ਜਿਹੜਾ ਵੀ ਤੁਸੀਂ ਫੀਵਰ ਦੇ ਕੰਟਰੋਲ ਲਈ ਕੁਝ ਵੀ medicine ਹੈ, ਉਹ ਤੁਸੀਂ ਲੈ ਸਕਦੇ ਹੋ।
ਤੇ ਮੈਮ, ਇਹਦੇ ਲਈ ਕੋਈ ਸਪੈਸ਼ਲ ਪ੍ਰੀਕਾਸ਼ਨਸ ਦੀ ਲੋੜ ਹੁੰਦੀ ਹੈ ਕਿ ਕੋਈ ਡਾਈਟ ਨੂੰ ਅਵੋਇਡ ਕਰਨਾ ਹੋਵੇ ਜਾਂ ਬਾਹਰ ਦਾ ਖਾਣਾ ਬੰਦ ਕਰਨਾ ਹੋਵੇ, ਕੁਝ ਇੱਦਾਂ ਦਾ ਵੀ ਹੁੰਦਾ?
ਦੇਖੋ, ਡਾਈਟ, ਬਾਹਰ ਦਾ ਖਾਣਾ ਤਾਂ ਹਮੇਸ਼ਾ ਹੀ ਨੁਕਸਾਨ ਕਰਦਾ ਹੀ ਕਰਦਾ ਹੈ, ਚਾਹੇ ਕੋਈ ਵੀ ਮੌਸਮ ਹੈ। ਬਟ ਇਹ ਹੈ ਕਿ ਜਦੋਂ ਇਹ ਚੀਜ਼ਾਂ ਚੱਲ ਰਹੀਆਂ ਤਾਂ ਬਾਡੀ ਦੀ ਇਮਿਊਨਿਟੀ ਅੱਛੀ ਹੋਣੀ ਜ਼ਰੂਰੀ ਹੈ। ਤੁਸੀਂ ਉਸ ਬਿਮਾਰੀ ਨਾਲ ਤਾਂ ਹੀ ਲੜ ਪਾਓਗੇ ਜੇ ਤੁਹਾਡੀ ਬਾਡੀ ਦੀ ਇਮਿਊਨਿਟੀ ਅੱਛੀ ਹੈ। ਔਰ ਵਾਇਰਲ ਦੇ ਵਿੱਚ ਤਾਂ ਇਹੀ ਹੈ ਕਿ ਜਿੰਨੀ ਅੱਛੀ ਤੁਹਾਡੀ ਇਮਿਊਨਿਟੀ ਹੈ, ਉਨੀ ਜਲਦੀ ਵਾਇਰਲ ਇਨਫੈਕਸ਼ਨ ਨੂੰ ਤੁਸੀਂ ਲੜ ਪਾਉਂਦੇ ਹੋ ਜਾਂ ਉਹਦੀਆਂ ਕੰਪਲਿਕੇਸ਼ਨਸ ਤੋਂ ਬਚ ਜਾਂਦੇ ਹੋ।
ਤੇ ਮੈਮ, ਇੱਕ ਸਵਾਲ ਹੋਰ ਮੇਰੇ ਮਾਈਂਡ ਦੇ ਵਿੱਚ ਆ ਗਿਆ ਕਿ ਇੱਦਾਂ ਦੇ ਮੌਸਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਾਨੂੰ ਬਾਹਰ ਦੇ ਸੂਪਸ ਨੂੰ ਇਨਟੇਕ ਕਰਨਾ ਚਾਹੀਦਾ ਹੈ?
ਦੇਖੋ, ਉਹ ਇੱਕ ਚੀਜ਼ ਬਾਰ-ਬਾਰ ਮੈਂ ਕਹਿ ਰਹੀ ਹਾਂ ਕਿ ਬਾਹਰ ਦੀ ਕੋਈ ਵੀ ਚੀਜ਼ ਹੋਏਗੀ, ਹਾਈਜੀਨ ਕੋਈ ਕਿੰਨਾ ਕੁ ਮੇਨਟੇਨ ਕਰ ਲਏਗਾ। ਘਰ ਦੀ ਜਿਹੜੀ ਚੀਜ਼ ਹੋਏਗੀ ਜ਼ਰੂਰੀ ਉਹ ਤਾਂ ਹੈ ਹੀ ਹੈ ਕਿ ਉਹ ਅੱਛੀ ਹੋਏਗੀ, ਹਾਈਜੀਨ ਵਾਲੀ ਹੋਏਗੀ ਔਰ ਅਸੀਂ ਖੁਦ ਉਹਦੇ ਜੋ ਚੀਜ਼ਾਂ ਪਾਵਾਂਗੇ, ਸਾਨੂੰ ਪਤਾ ਹੋਏਗਾ ਕਿ ਅਸੀਂ ਇਹ ਚੀਜ਼ ਕੰਜ਼ਿਊਮ ਕਰ ਰਹੇ ਹਾਂ ਔਰ ਇਹਦੀ ਨਿਊਟ੍ਰੀਸ਼ਨਲ ਵੈਲਿਊ ਕੀ ਹੈ। ਬਾਹਰ ਦਾ ਸਾਨੂੰ ਕੁਛ ਨਹੀਂ ਪਤਾ ਕਿ ਅਸੀਂ ਕੀ ਖਾ ਰਹੇ ਹਾਂ, ਉਹਦੇ 'ਚ ਕੀ ਪਾਇਆ, ਕੀ ਪ੍ਰੀਜ਼ਰਵੇਟਿਵ ਪਾਇਆ, ਕਿ ਕੋਈ ਫਲੇਵਰਸ ਐਡ ਕੀਤੇ ਹੈ, ਕੁਛ ਨੈਚੁਰਲ ਚੀਜ਼ ਹੈ ਵੀ ਹੈ ਕਿ ਨਹੀਂ ਹੈ।
ਇਟ ਮੀਨ ਸਾਨੂੰ ਬਾਹਰ ਦੇ ਸੂਪਸ ਜਾਂ ਜਿਹੜੇ ਪੈਕੇਟ ਵਾਲੇ ਸੂਪ ਆਉਂਦੇ ਆ, ਉਹਨਾਂ ਨੂੰ ਅਵੋਇਡ
ਜੋ ਫਰੈਸ਼ ਤੁਸੀਂ ਘਰ ਬਣਾ ਸਕਦੇ ਹੋ, ਜੂਸ ਹੈ, ਸੂਪ ਹੈ, ਉਹ ਘਰ ਦਾ ਹੀ ਇਨਟੇਕ ਕਰਨੀ ਚਾਹੀਦੀ ਹੈ।
ਤੇ ਕੋਈ ਸਪੈਸ਼ਲ ਡਾਈਟ ਜਿਹੜੀ ਅਸੀਂ ਵਾਇਰਲ ਦੇ ਵਿੱਚ ਕੰਜ਼ਿਊਮ ਕਰ ਸਕਦੇ ਹਾਂ?
ਵਾਇਰਲ ਦੇ ਵਿੱਚ ਦੇਖੋ, ਇਹ ਹੈ ਕਿ ਬਾਡੀ ਜਿਹੜੀ ਹੈ ਸਾਰੀ ਵੀਕ ਹੁੰਦੀ ਹੈ, ਤਾਂ ਜਿਹੜਾ ਆਪਣਾ ਡਾਈਜੈਸ਼ਨ ਵੀ ਥੋੜ੍ਹੀ ਸਲੋ ਹੁੰਦੀ ਹੈ, ਤਾਂ ਕੋਸ਼ਿਸ਼ ਇਹੀ ਕਰੋ ਕਿ ਡਾਈਟ ਐਸੀ ਖਾਓ ਕਿ ਜਿਹੜੀ ਬਾਡੀ ਆਸਾਨੀ ਨਾਲ ਡਾਈਜੈਸਟ ਕਰ ਪਾਏ, ਜੋ ਉਹਦੇ ਵਿੱਚ ਨਿਊਟਰੀਐਂਟਸ ਨੇ ਉਹ ਬਾਡੀ ਆਸਾਨੀ ਨਾਲ ਲੈ ਪਾਏ। ਜਿਵੇਂ ਕਿ ਆਪਾਂ ਨੂੰ ਜਿਹੜੀ ਕਾਰਬੋਹਾਈਡਰੇਟਸ ਨੇ, ਜਿੱਦਾਂ ਹਲਕੇ ਦਾਲ ਚਾਵਲ, ਜਿੱਦਾਂ ਸਭ ਤੋਂ ਅੱਛੀ ਡਾਈਟ ਇਹ ਹੁੰਦੀ ਹੈ ਕਿ ਹਲਕੇ ਦਾਲ ਚਾਵਲ ਖਾਓ ਕਿ ਤੁਸੀਂ ਜਿਹੜੀ ਉਹਦੇ ਸਾਰਾ ਕੁਛ ਆ ਗਿਆ, ਪ੍ਰੋਟੀਨ ਵੀ ਆ ਗਿਆ, ਕਾਰਬਸ ਵੀ ਆ ਗਈਆਂ, ਜੋ ਤੁਹਾਡੀ ਬਾਡੀ ਨੂੰ ਉਸ ਟਾਈਮ ਲੋੜ ਹੈ, ਕਿਉਂਕਿ ਬਾਡੀ ਦੇ ਫੀਵਰ ਦੇ ਵਿੱਚ ਮੈਟਾਬੋਲਿਜ਼ਮ ਤੇਜ਼ ਹੋ ਗਿਆ, ਬਾਡੀ ਨੂੰ ਐਨਰਜੀ ਚਾਹੀਦੀ ਹੈ। ਐਨਰਜੀ ਕਿੱਥੋਂ ਮਿਲੇਗੀ? ਕਾਰਬਸ ਤੋਂ, ਗਲੂਕੋਜ਼ ਤੋਂ। ਤੇ ਗਲੂਕੋਜ਼ ਲੈਵਲ ਆਪਣਾ ਮੇਨਟੇਨ ਜ਼ਰੂਰ ਰੱਖੋ ਜਦੋਂ ਵੀ ਤੁਹਾਨੂੰ ਵਾਇਰਲ ਹੈ।
ਤੇ ਇੱਕ ਮੈਮ, ਜਦੋਂ ਵੀ ਵਾਇਰਲ ਹੁੰਦਾ ਹੈ, ਠੰਡ ਲੱਗਦੀ ਹੈ, ਮਤਲਬ ਸਾਨੂੰ ਸਾਡੀ ਬਾਡੀ ਨੂੰ ਮਤਲਬ ਇਦਾਂ ਦਾ ਫੀਲ ਹੁੰਦਾ ਕਿ ਅਸੀਂ ਬਹੁਤ ਲੋ ਫੀਲ ਕਰ ਰਹੇ ਹਾਂ, ਤਾਂ ਅਸੀਂ ਲਿਕੁਇਡ ਡਾਈਟ ਹੀ ਤੇ ਹੀ ਸਾਡੀ ਫੈਮਿਲੀ ਪ੍ਰੈਫਰ ਕਰਦੀ ਹੈ ਜ਼ਿਆਦਾ, ਕਿ ਉਹ ਕਿੰਨੀ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ ਕਿ ਲਿਕੁਇਡ ਡਾਈਟ ਤੇ ਸਾਨੂੰ ਜ਼ਿਆਦਾ ਰਹਿਣਾ ਚਾਹੀਦਾ ਤਾਂ ਕਿ ਸਾਡਾ ਵਾਇਰਲ ਜਲਦੀ ਸਾਡੀ ਬਾਡੀ 'ਚੋਂ ਚਲਾ ਜਾਵੇ?
ਦੇਖੋ, ਲਿਕੁਇਡ ਡਾਈਟ ਦਾ ਇੱਕ ਤਾਂ ਵਾਇਰਲ 'ਚ ਇਹ ਹੈ ਕਿ ਵਾਇਰਲ ਕੀ ਹੈ? ਵਾਇਰਲ ਦੇ ਵਿੱਚ ਫੀਵਰ ਹੋ ਰਿਹਾ ਨਾ ਤੁਹਾਨੂੰ, ਬਾਡੀ ਜਦੋਂ ਫੀਵਰ ਹੋ ਰਿਹਾ ਹੈ ਤਾਂ ਸਵੈਟਿੰਗ ਹੋ ਰਹੀ ਹੈ, ਸਵੈਟਿੰਗ ਨਾਲ ਪਾਣੀ ਦਾ ਲਾਸ ਹੋ ਰਿਹਾ ਤੇ ਬਾਡੀ ਨੂੰ ਕੀ ਚਾਹੀਦਾ? ਪਾਣੀ। ਤੇ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਲਿਕੁਇਡ ਜ਼ਿਆਦਾ ਲਈਏ, ਹਾਈਡਰੇਸ਼ਨ ਪੂਰੀ ਰਹੇ ਬਾਡੀ ਦੀ। ਮੇਨ ਤਾਂ ਮਤਲਬ ਇਹੀ ਹੈ, ORS ਦੇ ਦਿਓ, ਉਹਦੇ 'ਚ ਤੁਸੀਂ ਨਿੰਬੂ ਪਾਣੀ ਦੇ ਦਿਓ, ਲੱਸੀ ਦੇ ਦਿਓ, ਦਹੀਂ ਦੇ ਦਿਓ, ਜੋ ਵੀ ਮਤਲਬ। ਪਰ ਜਿਹੜੀਆਂ ਚੀਜ਼ਾਂ ਸੂਪਸ ਵਗੈਰਾ ਨੇ, ਇਹ ਵੀ ਬਹੁਤ ਹੈਲਪ ਕਰਦੀਆਂ ਨੇ, ਕਿਉਂਕਿ ਬਾਡੀ ਨੂੰ ਵਾਰਮਥ ਦੀ ਲੋੜ ਹੁੰਦੀ ਹੈ, ਕਿਉਂਕਿ ਬਾਡੀ ਬਹੁਤ ਲੋ ਵੀਕ ਕਰ ਰਹੀ ਹੁੰਦੀ, ਫੀਲ ਕਰ ਰਹੀ ਹੁੰਦੀ ਹੈ ਔਰ ਇਹ ਹੈ ਕਿ ਠੰਡ ਵੀ ਲੱਗ ਰਹੀ ਹੁੰਦੀ ਹੈ, ਤਾਂ ਤੁਹਾਨੂੰ ਲੱਗਦਾ ਕੋਈ ਗਰਮ ਚੀਜ਼ ਮਿਲੇ, ਗਰਮ ਦੁੱਧ ਹੋ ਗਿਆ, ਗਰਮ ਸੂਪ ਹੋ ਗਿਆ, ਇੱਦਾਂ ਦੀ ਚੀਜ਼ਾਂ ਪ੍ਰੈਫਰ ਕਰਨੀਆਂ ਚਾਹੀਦੀਆਂ।
ਮੈਮ, ਮੈਂ ਤਾਂ ਸੁਣਿਆ ਕਿ ਡੇਅਰੀ ਪ੍ਰੋਡਕਟਸ ਨੂੰ ਇਗਨੋਰ ਕਰਨਾ ਚਾਹੀਦਾ ਇਦਾਂ ਦੇ ਵਾਇਰਲ ਦੇ ਵਿੱਚ।
ਦੇਖੋ, ਵਾਇਰਲ ਅਗਰ ਪੇਟ ਵਾਲਾ ਹੈ, ਜਿਹਦੇ ਨਾਲ ਤੁਹਾਨੂੰ ਪੇਟ ਡਾਇਰੀਆ ਹੋ ਰਿਹਾ, ਵੋਮਿਟਿੰਗ ਹੋ ਰਹੀ ਹੈ, ਤਾਂ ਜ਼ਰੂਰ ਤੁਸੀਂ ਇਹ ਚੀਜ਼ਾਂ ਨੂੰ ਕੰਟਰੋਲ ਕਰੋ। ਬਟ ਇਹ ਹੈ ਕਿ ਜਿਹੜੀ ਚੀਜ਼ ਬੋਇਲਡ ਹੈ, ਦੁੱਧ ਬੋਇਲਡ ਹੈ, ਤਾਂ ਤੁਸੀਂ ਉਹਨੂੰ ਲੈ ਸਕਦੇ ਹੋ, ਐਸੀ ਕੋਈ ਪ੍ਰੋਬਲਮ ਨਹੀਂ ਹੈ ਅਗਰ ਤੁਹਾਨੂੰ ਡਾਈਜੈਸਟ ਹੋ ਰਿਹਾ। ਜੋ ਜੋ ਫੀਵਰ ਵਿੱਚ ਹਮੇਸ਼ਾ ਪੇਸ਼ੈਂਟ ਉਹੀ ਚੀਜ਼ ਮੰਗੇਗਾ ਜੋ ਉਹਦੀ ਬਾਡੀ ਡਾਈਜੈਸਟ ਕਰ ਪਾਏਗੀ। ਪੇਸ਼ੈਂਟ ਉਹੀ ਡਿਮਾਂਡ ਕਰਦਾ ਹੈ ਜੋ ਉਹਦੀ ਬਾਡੀ ਨੂੰ ਲੱਗਦਾ ਕਿ ਮੈਂ ਇਹ ਖਾ ਸਕਦਾ। ਜਦੋਂ ਬਾਡੀ ਇਹ ਰੱਬ ਨੇ ਐਸਾ ਅੱਛੀ ਮਤਲਬ ਬਾਡੀ ਦੀ ਬਣਾਈ ਹੈ ਇਮਿਊਨ ਸਿਸਟਮ ਕਿ ਉਹ ਚੀਜ਼ ਮੰਗੇਗੀ ਹੀ ਨਹੀਂ ਬਾਡੀ ਜਿਹੜੀ ਤੁਹਾਡੀ ਡਾਈਜੈਸਟ ਨਹੀਂ ਕਰ ਪਾਏਗੀ ਉਸ ਟਾਈਮ। ਤੁਸੀਂ ਉਹੀ ਫੀਵਰ ਹੁੰਦਾ ਹੈ, ਬੰਦੇ ਦੀ ਭੁੱਖ ਮਰ ਜਾਂਦੀ। ਕਿਉਂ ਮਰ ਜਾਂਦੀ ਹੈ? ਕਿਉਂਕਿ ਬਾਡੀ ਦਾ ਜਿਹੜਾ ਸਿਸਟਮ ਹੈ ਸਾਰੇ ਸਲੋ ਹੋ ਗਏ, ਡਾਈਜੈਸ਼ਨ ਵੀ ਸਲੋ ਹੋ ਗਈ, ਤਾਂ ਉਹਨਾਂ ਨੂੰ ਇਹ ਬਾਡੀ ਨੂੰ ਇਹ ਲੱਗਦਾ ਕਿ ਕੁਝ ਹਲਕੀ ਚੀਜ਼ ਮਿਲੇ ਜਿਹੜੀ ਮੈਂ ਡਾਈਜੈਸਟ ਕਰ ਪਾਵਾਂ।
ਇੱਕ ਮੈਮ, ਸਾਡੀ ਏਜ ਦੇ ਜਿੰਨੇ ਬੱਚੇ ਹੁੰਦੇ ਆ ਜਾਂ ਯੰਗਸਟਰਸ ਹੁੰਦੇ ਆ, ਉਹ ਇਦਾਂ ਦੇ ਮੌਸਮ ਦੇ ਵਿੱਚ ਫਿਰ ਵੀ ਚਾਹੇ ਉਹਨਾਂ ਨੂੰ ਵਾਇਰਲ ਠੀਕ ਹੋ ਗਿਆ ਹੋਵੇ, ਤਾਂ ਵੀ ਉਹ ਪ੍ਰੈਫਰ ਕਰਦੇ ਕਿ ਉਹ ਚਿਪਸ ਜਾਂ ਮੰਚੀਜ਼, ਕੋਈ ਇਦਾਂ ਦੀ ਚੀਜ਼ ਖਾ ਲੈਣ। ਕਿ ਵਾਇਰਲ ਤੋਂ ਕੁਝ ਟਾਈਮ ਬਾਅਦ ਅਗਰ ਆਪਾਂ ਇਹ ਚੀਜ਼ਾਂ ਸਟਾਰਟ ਕਰ ਦਿੰਦੇ ਹਾਂ ਤਾਂ ਦੁਬਾਰਾ ਇਨਫੈਕਸ਼ਨ ਹੋਣ ਦਾ ਡਰ ਤਾਂ ਨਹੀਂ ਹੈ?
ਦੇਖੋ, ਰਿਲੈਪਸ ਤਾਂ ਉਦੋਂ ਹੀ ਹੁੰਦਾ ਹੈ ਚੀਜ਼ ਦਾ ਕਿ ਜਦੋਂ ਬਾਡੀ ਦੀ ਇਮਿਊਨਿਟੀ ਵੀਕ ਹੋਏਗੀ। ਐਜ਼ ਸੱਚ ਇਹ ਚਿਪਸ ਵਗੈਰਾ, ਚਲੋ ਇਹ ਹੈ ਕਿ ਬਹੁਤ ਜ਼ਿਆਦਾ ਕੰਜ਼ਿਊਮ ਕਰੋਗੇ ਤਾਂ ਕੋਈ ਵੀ excess of everything is bad, ਕੁਝ ਵੀ ਤੁਸੀਂ ਐਕਸੈਸ ਚ ਖਾਓਗੇ ਤਾਂ ਨੁਕਸਾਨ ਕਰੇਗਾ ਹੀ। ਬਟ ਇਹ ਹੈ ਕਿ ਅਗਰ ਤੁਹਾਡੀ ਬਾਡੀ ਵੀਕ ਹੈ, ਕਿ ਲੱਗ ਰਿਹਾ ਕਿ ਨਹੀਂ ਮੈਂ ਡਾਈਜੈਸਟ ਕਰ ਪਾ ਰਿਹਾ ਚੀਜ਼ਾਂ ਨੂੰ, ਤਾਂ ਅਵੋਇਡ ਹੀ ਕਰਨਾ ਚਾਹੀਦਾ। ਇਹੀ ਚੀਜ਼ ਹੈ ਬਸ।
ਮਤਲਬ ਕੋਈ ਸਪੈਸ਼ਲ ਟਿਪ ਜਿਹੜੀ ਜਾਂ ਮੈਸੇਜ ਤੁਸੀਂ ਦੇਣਾ ਚਾਹੋਗੇ?
ਟਿਪ ਇਸੀ ਤਰ੍ਹਾਂ ਹੈ ਕਿ ਵਾਇਰਲ ਫੀਵਰ ਕੀ ਹੈ, ਉਹ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਇਹਦੇ ਵਿੱਚ ਇਮਿਊਨਿਟੀ ਦੀ ਜਿਹੜੀ ਕਮਜ਼ੋਰੀ ਹੈ, ਉਹਦੇ ਨਾਲ ਹੀ ਸਭ ਨੂੰ ਵਾਇਰਲ ਕਿਉਂ ਨਹੀਂ ਹੁੰਦਾ? ਅਗਰ 50% ਪੋਪੂਲੇਸ਼ਨ ਨੂੰ ਹੋ ਰਿਹਾ, 50 ਨੂੰ ਨਹੀਂ ਵੀ ਤਾਂ ਹੋ ਰਿਹਾ। ਇਹਦਾ ਮਤਲਬ ਇਹੀ ਹੈ ਕਿ ਜਿਨ੍ਹਾਂ ਨੂੰ ਨਹੀਂ ਹੋ ਰਿਹਾ, ਉਹਨਾਂ ਦੀ ਇਮਿਊਨਿਟੀ ਅੱਛੀ ਹੈ। ਤੇ ਇਸ ਕਰਕੇ ਇਹ ਹੈ ਕਿ ਆਪਣੀ ਡਾਈਟ, ਆਪਣਾ ਆਸ-ਪਾਸ ਹਾਈਜੀਨ, ਆਪਣੀ ਰੋਜ਼ ਦੀ ਐਕਸਰਸਾਈਜ਼, ਆਪਣੀ ਬਾਡੀ ਦੀ ਐਕਟੀਵਿਟੀ, ਕਿ ਬਾਡੀ ਨੂੰ ਜਿੰਨਾ ਐਕਟਿਵ ਰੱਖਾਂਗੇ ਉਨੀ ਜ਼ਿਆਦਾ ਬਾਡੀ ਜਿਹੜੀ ਹੈ ਉਹਦੀ ਅੱਛੀ ਇਮਿਊਨਿਟੀ ਹੋ ਜਾਏਗੀ।
ਮੈਮ, ਵਾਇਰਲ ਫੀਵਰ ਦੇ ਵਿੱਚ ਡੇਂਗੂ ਵੀ ਇਨਕਲੂਡਡ ਹੁੰਦਾ ਹੈ?
ਦੇਖੋ ਜੀ, ਡੇਂਗੂ ਜਿਹੜਾ ਹੈ ਤਾਂ ਵਾਇਰਲ ਇਨਫੈਕਸ਼ਨ ਹੈ, ਬਟ ਹੁੰਦੀ ਮੱਛਰ ਤੋਂ ਹੈ। ਜਿਹੜਾ ਮੱਛਰ ਕੀ ਅੱਛੇ ਜਿਹੜਾ ਸਾਫ਼ ਪਾਣੀ ਹੈ ਨਾ, ਉਹਦੇ 'ਤੇ ਖੜਾ ਹੁੰਦਾ, ਤਾਂ ਹੀ ਕਰਕੇ ਜ਼ਿਆਦਾ ਸ਼ਹਿਰੀ ਬਿਮਾਰੀ ਹੈ ਡੇਂਗੂ। ਪਿੰਡਾਂ ਵਿੱਚ ਬਹੁਤ ਘੱਟ ਹੁੰਦਾ। ਸ਼ਹਿਰਾਂ ਵਿੱਚ ਜਿਹੜੇ ਵੀ ਜਿਵੇਂ ਅਸੀਂ ਪੌਦਿਆਂ ਨੂੰ ਪਾਣੀ ਦਿੰਦੇ ਹਾਂ, ਕੋਈ ਜਗ੍ਹਾ 'ਤੇ ਪਾਣੀ ਇਕੱਠਾ ਰਹਿ ਗਿਆ, ਜਿਵੇਂ ਵਾਟਰ ਕੂਲਰਸ ਜਿਨ੍ਹਾਂ ਤੋਂ ਆਪਾਂ ਪਾਣੀ ਮਤਲਬ ਲੈਂਦੇ ਹਾਂ, ਜਿਹੜੇ ਲੱਗੇ ਹੁੰਦੇ ਨੇ ਆਮ ਆਫਿਸਿਸ ਵਗੈਰਾ ਦੇ ਵਿੱਚ, ਉਹ ਨੀਚੇ ਪਾਣੀ ਉਹਨਾਂ ਦੇ ਜਿਹੜੇ ਡਿਸਪੈਂਸਰ ਹੁੰਦੇ ਨੇ, ਵਾਟਰ ਡਿਸਪੈਂਸਰ, ਉਹਨਾਂ ਨੀਚੇ ਪਾਣੀ ਖੜਾ ਰਹਿੰਦਾ, ਉਹਦੇ ਉੱਪਰ ਮੱਛਰ ਆ ਜਾਂਦਾ। ਮਤਲਬ ਇਹ ਜਿਹੜਾ ਮੱਛਰ ਹੈ, ਇਹ ਜ਼ਿਆਦਾਤਰ ਜਿਹੜੀਆਂ ਇਹ ਚੀਜ਼ਾਂ ਨੇ ਜਿਨ੍ਹਾਂ ਦੇ ਉੱਪਰ ਪਾਣੀ ਖੜਾ ਰਹਿੰਦਾ ਅੰਦਰ ਘਰਾਂ ਦੇ ਅੰਦਰ, ਥੋੜ੍ਹੀ ਜਿਹੀ ਠੰਡਕ ਵਾਲੀ ਜਗ੍ਹਾ ਜਿਹੜੀ ਹੈ, ਉੱਥੇ ਇਹ ਮਤਲਬ ਗਰੋ ਕਰਦਾ। ਇਹਨੂੰ ਮਤਲਬ ਉਹ ਇਹਦਾ ਹੈਬੀਟੈਟ ਹੈ।
ਤੇ ਉਹਦੇ ਤੋਂ ਹੀ ਇਹ ਫੈਲ ਕੇ ਫਿਰ ਅੱਗੋਂ ਹਿਊਮਨਸ ਦੇ ਵਿੱਚ ਫੈਲਦਾ।
ਮਤਲਬ ਜੇ ਸਾਨੂੰ ਇਨਫੈਕਸ਼ਨ ਹੁੰਦੀ ਹੈ, ਵਾਇਰਲ ਫੀਵਰ ਹੁੰਦਾ ਹੈ, ਤਾਂ ਇਟ ਮੀਨ ਸਾਨੂੰ ਡੇਂਗੂ ਵੀ ਹੋ ਸਕਦਾ ਹੈ, ਸਾਨੂੰ ਟਾਈਮ ਟੂ ਟਾਈਮ ਟੈਸਟ ਵੀ ਕਰਾ ਲੈਣਾ ਚਾਹੀਦਾ।
ਹਾਂ, ਬਿਲਕੁਲ। ਦੇਖੋ, ਅਗਰ ਜਿਵੇਂ ਮੌਸਮ ਦੇ ਹਿਸਾਬ ਨਾਲ ਹੈ, ਹੁਣ ਜਿਵੇਂ ਇਹ ਮੌਸਮ ਹੈ ਤੇ ਇਹਦੇ 'ਚ ਹੁਣ ਡੇਂਗੂ ਦੇ ਜਿਹੜੇ ਚਾਂਸਸ ਨੇ ਉਹ ਵਧਣੇ ਸ਼ੁਰੂ ਹੋ ਗਏ, ਕਿਉਂਕਿ ਮੱਛਰ ਲਈ ਇੱਕ ਫੇਵਰੇਬਲ ਕੰਡੀਸ਼ਨਸ ਆ ਗਈਆਂ ਗਰੋ ਕਰਨ ਲਈ। ਇਸ ਕਰਕੇ ਇਹ ਚੀਜ਼ਾਂ ਹੁਣ ਅਗਰ ਵਾਇਰਲ ਹੁੰਦਾ ਹੈ ਤਾਂ ਉਹਦੇ ਲਈ ਤੁਹਾਨੂੰ ਪਹਿਲੇ 2 ਜਾਂ 2 ਦਿਨ ਦੇ ਵਿੱਚ ਹੀ ਡੇਂਗੂ ਦਾ ਟੈਸਟ ਵੀ ਜ਼ਰੂਰ ਕਰਾ ਲੈਣਾ ਚਾਹੀਦਾ। ਬਟ ਇਹ ਹੈ ਕਿ ਡੇਂਗੂ ਦੀ ਆਪਣੀਆਂ ਇੱਕ ਕੁਝ ਸਿੰਪਟਮਸ ਹੁੰਦੇ ਸਪੈਸ਼ਲ, ਕਿ ਜਿੱਥੋਂ ਆਈਡੀਆ ਹੋ ਹੀ ਜਾਂਦਾ ਹੈ ਕਿ ਹਾਂ, ਇਹ ਡੇਂਗੂ ਹੀ ਹੈ। ਜਿਵੇਂ ਕਿ ਡੇਂਗੂ ਦੇ ਵਿੱਚ ਜ਼ਿਆਦਾਤਰ ਪੇਨਸ ਐਸੀਆਂ ਹੁੰਦੀਆਂ ਕਿ ਬੰਦੇ ਨੂੰ ਲੱਗਦਾ ਹੈ ਕਿ ਜਿਹਨੂੰ ਆਪਾਂ ਬ੍ਰੇਕ ਬੋਨ ਫੀਵਰ ਕਹਿੰਦੇ ਹਾਂ, ਹੱਡ ਤੋੜ ਫੀਵਰ ਕਹਿੰਦੇ ਹਾਂ, ਕਿ ਬੰਦੇ ਨੂੰ ਬਹੁਤ ਜ਼ਿਆਦਾ ਪੇਨਸ ਬਹੁਤ ਜ਼ਿਆਦਾ ਹੁੰਦੀਆਂ, ਹੈਡੇਕ ਬਹੁਤ ਜ਼ਿਆਦਾ ਹੁੰਦਾ, ਹਾਈ ਗ੍ਰੇਡ ਫੀਵਰ ਹੋਏਗਾ, ਸਕਿਨ 'ਤੇ ਰੈਸ਼ ਹੋ ਜਾਏਗੀ, ਵੋਮਿਟਿੰਗ ਹੋ ਸਕਦੀ ਹੈ। ਮਤਲਬ ਇੱਦਾਂ ਦੇ ਕੁਝ ਸਿੰਪਟਮਸ ਨੇ ਜਿਹੜੇ ਕਿ ਡੇਂਗੂ ਦਾ ਪਤਾ ਲੱਗ ਜਾਂਦਾ ਕਿ ਡੇਂਗੂ ਹੀ ਹੈ। ਬਾਕੀ ਟੈਸਟ ਤਾਂ ਹੈ ਹੀ ਹੈ ਕਿ ਲੈਬੋਰਟਰੀ ਤੋਂ ਟੈਸਟ ਤੁਸੀਂ ਪਹਿਲਾਂ ਜਿਹੜਾ ਹੋ ਸਕਦਾ NS1 test, ਉਹ ਕਰਾ ਲੈਣਾ ਚਾਹੀਦਾ।
ਮਤਲਬ ਹੁਣ ਸਾਨੂੰ ਵਾਇਰਲ ਫੀਵਰ ਜਾਂ ਡੇਂਗੂ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਚਾਹੀਦਾ ਤੇ ਡਾਕਟਰ ਦੇ ਹਿਸਾਬ ਨਾਲ ਹੀ ਸਾਨੂੰ ਇਹ ਸਾਰੀਆਂ ਪ੍ਰੀਕਾਸ਼ਨਸ ਨੂੰ ਜ਼ਰੂਰ ਲੈਣਾ ਚਾਹੀਦਾ ਹੈ। ਤੇ ਟਿਪ ਵੀ ਮੈਮ ਨੇ ਲਾਸਟ ਦੇ ਵਿੱਚ ਐਡ ਕੀਤੀ ਹੈ, ਉਸ ਤੇ ਵੀ ਜ਼ਰੂਰ ਫੋਕਸ ਕਰਿਓ। ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headlines. ਮੈਂ ਦਮਨਜੋਤ ਵਿਦ ਕੈਮਰਾਮੈਨ ਪ੍ਰਿੰਸ।